ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਜਿੰਦਰ ਕੁਮਾਰ ਦੂਆ।
ਪ੍ਰਧਾਨ ਜੀ, ਜਿਹੜੀ ਅੱਜ ਮੀਟਿੰਗ ਕੀਤੀ ਗਈ, ਉਹ ਕਿਸ ਸੰਬੰਧ ਵਿੱਚ ਕੀਤੀ ਗਈ?
ਇਹ ਪੱਤਰਕਾਰ ਵੀਰਾਂ ਨੇ ਆਪਸੀ ਕੋਈ ਗੱਲਬਾਤ ਕਰਨੀ ਸੀ, ਵਿਚਾਰ ਵਟਾਂਦਰਾ ਕਰਨਾ ਸੀ। ਇਸ ਕਰਕੇ ਅਸੀਂ ਮੀਟਿੰਗ ਕੀਤੀ ਹੈ ਵੀ ਜੇ ਕਿਸੇ ਪੱਤਰਕਾਰ ਕੋਈ ਗੁੱਸਾ ਗਿਲਾ ਤੇ ਇਸ ਮੀਟਿੰਗ ਦੇ ਵਿੱਚ ਇੱਕ ਦੂਜੇ ਨੂੰ ਦੱਸ ਸਕਦਾ। ਪਰ ਮੈਂ ਪੱਤਰਕਾਰ ਵੀਰਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਸਿਰ ਮੱਥੇ ਸ- ਇਸ ਮੀਟਿੰਗ ਦੇ ਵਿੱਚ ਆਏ ਅਤੇ ਰਾਜੀ ਖੁਸ਼ੀ ਇਸ ਇਹ ਮੀਟਿੰਗ ਨਿਬੜੀ ਅਤੇ ਅਗਾਂਹ ਵੀ ਸਾਥ ਦੇਣ ਦਾ ਸਾਨੂੰ ਭਰੋਸਾ ਦਿੱਤਾ।
ਤੇ ਸਰ, ਕਿਹੜੇ ਪ੍ਰੈਸ ਕਲੱਬ ਵੱਲੋਂ ਮੀਟਿੰਗ ਕੀਤੀ ਗਈ ਹੈ?
ਇਹ ਸਾਡੀ ਪ੍ਰੈਸ ਕਲੱਬ, ਅਸੀਂ ਹੁਣ ਨਵਾਂ ਨਾਂ ਰੱਖਿਆ ਸਿਟੀ ਪ੍ਰੈਸ ਕਲੱਬ। ਇਹ ਇਸ ਕਰਕੇ ਰੱਖਿਆ ਹੈ ਵੀ ਅਸੀਂ ਸਾਰਿਆਂ ਦੀ ਸਹਿਮਤੀ ਨਾਲ ਰੱਖਿਆ ਤੇ ਪ੍ਰੈਸ ਕਲੱਬ ਦੇ ਵਿੱਚ ਅਸੀਂ ਹੁਣ ਸਾਰੇ ਆਪਣੇ ਮੈਂਬਰਾਂ ਦੀਆਂ ਫੋਟੋਆਂ ਲਾ ਕੇ ਮੱਲਾਂ ਵਾਲਾ ਦੇ ਵਿੱਚ ਦੋ ਤਿੰਨ ਬੋਰਡ ਲਵਾਂਗੇ ਸਿਟੀ ਪ੍ਰੈਸ ਕਲੱਬ ਦੇ। ਅਸੀਂ ਦੂਸਰੇ ਪੱਤਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ, ਜੇ ਕੋਈ ਸਾਡੀ ਵਿਚਾਰਧਾਰਾ ਦੇ ਨਾਲ ਸਹਿਮਤ ਹੈ ਤਾਂ ਸਾਡੇ ਪ੍ਰੈਸ ਕਲੱਬ ਉਹਨਾਂ ਨੂੰ ਜੀ ਆਇਆਂ ਕਹੇਗੀ। ਅਸੀਂ ਅੱਜ ਪ੍ਰੈਸ ਕਲੱਬ ਦੇ ਵਿੱਚ ਸਾਡੇ ਦੋ ਪ੍ਰੈਸ ਕਲੱਬ ਦੇ ਮੈਂਬਰ ਸਰਦਾਰ ਸਰਦਾਰ ਮੰਗਲ ਸਿੰਘ ਜੀ ਮਹੂ ਤੋਂ, ਉਹਨਾਂ ਦਾ ਜਨਮ ਦਿਨ ਮਨਾਇਆ ਅਤੇ ਸੂਰਜ ਅਡੀਵਾਲ ਜੀ ਨੂੰ ਅਸੀਂ ਜੀ ਆਇਆਂ ਕਿਹਾ। ਉਹ ਦਿੱਲੀ ਪੋਸਟ ਦੇ ਪੱਤਰਕਾਰ ਹਨ। ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ ਨਵੇਂ ਮੈਂਬਰਾਂ ਨੂੰ ਅਤੇ ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੀ ਪ੍ਰੈਸ ਕਲੱਬ ਸਾਡੇ ਪੱਤਰਕਾਰ ਵੀਰਾਂ ਦੇ ਆਸ਼ੀਰਵਾਦ ਨਾਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।